ਜਨਮ ਦਿਨ ਤੇ ਤੁਸੀਂ ਕੇਕ ਕਟਿੰਗ ਦੀ ਸੈਰਾਮਨੀ ਤਾਂ ਵੇਖੀ ਹੋਏਗੀ, ਪਰ ਲੁਧਿਆਣਾ ਦੇ ਇੱਕ ਨੌਜਵਾਨ ਦੇ ਵੱਲੋਂ, ਜਿਸ ਦਾ ਨਾਮ ਹਿਮਾਂਸ਼ੂ ਮਹਿਰਾ ਹੈ, ਦੇ ਜਨਮ ਦਿਨ ਮੌਕੇ ਤੇ ਮਹਾਨ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਦੱਸਦੇ ਕਿ ਖੂਨਦਾਨ ਕੈਂਪ ਕਿਰਪਾਲ ਨਗਰ ਲੁਧਿਆਣਾ ਦੇ ਵਿੱਚ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਕਿੰਨੇ ਲੋਕ ਇਕੱਠੇ ਹੋਏ ਨੇ ਜਿਨ੍ਹਾਂ ਵੱਲੋਂ ਖੂਨਦਾਨ ਕੀਤਾ ਗਿਆ। ਇਸ ਮੌਕੇ ਇੱਕ ਖਾਸ ਤਰ੍ਹਾਂ ਦਾ ਸੰਦੇਸ਼ ਵੀ ਦਿੱਤਾ ਗਿਆ ਹੈ ਕਿ ਖੂਨਦਾਨ ਕਰਕੇ ਅਸੀਂ ਜ਼ਿੰਦਗੀਆਂ ਨੂੰ ਕਿਸ ਕਦਰ ਬਚਾ ਸਕਦੇ ਹਾਂ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਹਿਮਾਂਸ਼ੂ ਮਹਿਰਾ ਹੈ। ਅੱਜ ਬਲੱਡ ਕੈਂਪ ਲਾਇਆ ਗਿਆ ਸੀਗਾ ਜਨਮ ਦਿਨ ਦੇ ਮੌਕੇ ਤੇ। ਮੈਸੇਜ ਯੂਥ ਨੂੰ ਇਹੀ ਦੇਣਾ ਚਾਹੁੰਦੇ ਆ ਕਿ ਮਾੜੇ ਕੰਮਾਂ ਨੂੰ ਛੱਡ ਕੇ ਚੰਗੇ ਕੰਮਾਂ ਵੱਲ ਲੱਗੋ, ਲੋਕ ਭਲਾਈ ਦਾ ਕੰਮ ਕਰੋ। ਨਸ਼ੇ ਦਾ ਤੇ ਛੱਡੋ ਜੀ, ਨ- ਨਸ਼ਾ ਨੁਸ਼ਾ ਤੇ ਨੌਜਵਾਨਾਂ ਨੂੰ ਛੱਡ ਕੇ ਚੰਗੇ ਕੰਮਾਂ ਵੱਲ ਲੱਗਣਾ ਚਾਹੀਦਾ ਆ। ਹਾਂਜੀ, ਸਭ ਨੂੰ ਮੈਸੇਜ ਇਹੀ ਹੈ ਕਿ ਲੋਕਾਂ ਦੇ ਜਿੱਥੇ ਕਿਸੇ ਅਸੀਂ ਮਦਦ ਕਰ ਸਕਦੇ ਆ, ਉੱਥੇ ਕਰਨੀ ਚਾਹੀਦੀ ਹੈ।
ਅੱਜ ਸਾਡੇ ਕਿਰਪਾਲ ਨਗਰ ਦੇ ਵਿੱਚ ਮੇਰਾ ਛੋਟਾ ਭਰਾ ਹਿਮਾਂਸ਼ੂ ਮਹਿਰਾ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਅੱਜ ਇੱਥੇ ਕੀਤਾ ਗਿਆ ਹੈ। ਬਹੁਤ ਹੀ ਸਾਰੇ ਯੁਵਾਵਾਂ ਦੇ ਵਿੱਚ, ਯੂਥ ਦੇ ਵਿੱਚ ਬਹੁਤ ਜੋਸ਼ ਹੈ। ਅੱਜ ਇਸ ਖੂਨਦਾਨ ਕੈਂਪ ਦੇ ਵਿੱਚ ਆਉਣ ਲਈ ਜਗ੍ਹਾ ਜਗ੍ਹਾ ਤੋਂ, ਪੂਰੇ ਲੁਧਿਆਣੇ ਤੋਂ ਸਾਡੇ ਛੋਟੇ ਵੱਡੇ ਭਰਾ ਸਾਰੇ ਇੱਥੇ ਆ ਰਹੇ ਆ ਔਰ ਆਪਣਾ ਰਕਤਦਾਨ ਕਰ ਰਹੇ ਆ। ਰਕਤਦਾਨ ਇੱਕ ਮਹਾਦਾਨ ਹੈ, ਇਸ ਤੋਂ ਉੱਪਰ ਕੋਈ ਵੀ ਦਾਨ ਨਹੀਂ। ਖੂਨ ਦੀ ਇੱਕ ਇੱਕ ਬੂੰਦ ਜਦੋਂ ਕਿਸੇ ਦੂਸਰੇ ਮਰੀਜ਼ ਨੂੰ ਜਾਂਦੀ ਹੈ ਤਾਂ ਇਸ ਤੋਂ ਉੱਤਮ ਕੋਈ ਪੁੰਨ ਨਹੀਂ ਹੈਗਾ। ਤਾਂ ਮੈਂ ਹੀ ਕਹੂੰਗਾ ਕਿ ਆਉਣ ਵਾਲੇ ਹੋਰ ਵੀ ਅਗਰ ਕਿਤੇ ਰਕਤਦਾਨ ਕੈਂਪ ਕੋਈ ਲੱਗਦੇ ਆ ਤਾਂ ਵੱਧ ਚੜ੍ਹ ਕੇ ਉੱਥੇ ਆਪਾਂ ਹਿੱਸਾ ਲਈਏ ਔਰ ਸਹਿਯੋਗ ਲਈਏ। ਅੱਜ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ ਆਪਣੇ ਛੋਟੇ ਭਰਾ ਨੂੰ ਜਨਮ ਦਿਨ ਦੇ ਉਪਲਕਸ਼ ਦੇ ਵਿੱਚ, ਉਹਨਾਂ ਨੇ ਐਡਾ ਵਧੀਆ ਇੱਕ ਉਪਰਾਲਾ ਕੀਤਾ ਹੈ। ਸਾਰੇ ਯੂਥ ਨੂੰ ਇਹੀ ਕਹੂੰਗਾ ਕਿ ਇਦਾਂ ਦੇ ਉਪਰਾਲੇ ਸਾਨੂੰ ਆਉਣ ਵਾਲੇ ਟਾਈਮ 'ਚ ਕਰਨੇ ਚਾਹੀਦੇ ਆ। Thank you ਜੀ।
ਅੱਜ ਸਾਡੇ ਵੀਰ ਹਿਮਾਂਸ਼ੂ ਮਹਿਰਾ ਵੱਲੋਂ ਬਲੱਡ ਡੋਨੇਸ਼ਨ ਦਾ ਜਿਹੜਾ ਕੈਂਪ ਲਗਾਇਆ ਗਿਆ, ਬਹੁਤ ਸ਼ਲਾਘਾਯੋਗ ਕਦਮ ਹੈ, ਜਿਹਦੇ ਵਿੱਚ ਬਹੁਤ ਹਜ਼ਾਰਾਂ ਦੀ ਗਿਣਤੀ ਵਿੱਚ ਤੁਸੀਂ ਦੇਖਿਓ ਹੋਣੇ ਨੌਜਵਾਨਾਂ ਨੇ ਖੂਨ ਬਲੱਡ ਡੋਨੇਟ ਕੀਤਾ। ਇਹ ਜਿਹੜਾ ਇੱਕ ਕਹਿ ਦਈਏ ਉਪਰਾਲਾ ਹੈ, ਬਹੁਤ ਚੰਗਾ ਉਪਰਾਲਾ ਹੈ। ਇਹ ਨੌਜਵਾਨਾਂ ਲਈ ਇੱਕ ਵਧੀਆ ਮੈਸੇਜ ਹੈ ਕਿ ਨਸ਼ਿਆਂ ਨੂੰ ਛੱਡ ਕੇ ਜੇ ਬਲੱਡ ਦੇਣ ਲੱਗ ਗਏ, ਸਮਝ ਲਓ ਬੰਦੇ ਦੇ ਵਿੱਚ ਸਰੀਰ ਦੇ ਵਿੱਚ ਜੇ ਜਾਨ ਹੋਊਗੀ ਤਾਂ ਹੀ ਬਲੱਡ ਦਊ, ਕਿ ਆਪਾਂ ਨਸ਼ੇ ਤਿਆਗ ਕੇ ਆ ਬਲੱਡ ਡੋਨੇਟ ਵਾਲੇ ਹਰ ਬਰਥਡੇ ਤੇ ਮੈਂ ਕਹੂੰਗਾ ਜਿੰਨੇ ਪੰਜਾਬ ਦੇ ਨੌਜਵਾਨ ਹੈ ਆਪਣੇ ਜਨਮ ਦਿਨ ਤੇ ਬਲੱਡ ਡੋਨੇਟ ਕਰਨ। ਜੇ ਕਿਸੇ ਨੂੰ ਮਾੜੇ ਸਮੇਂ ਤੇ ਲੋੜ ਹੈ, ਉਹ ਬਲੱਡ ਦੀ ਪ੍ਰੋਵਾਈਡ ਮੌਕੇ ਤੇ ਹੋ ਸਕੇ। ਸੋ ਇਸ ਦੇ ਨਾਲ ਨਾਲ ਹੀ ਆਪਾਂ ਮਹਿਰਾ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਇੰਦਰਪਾਲ ਗਰੇਵਾਲ ਜੀ, ਮ- ਕੱਕੜ ਸਾਹਿਬ, ਸਾਰੇ ਜਿੰਨੇ ਵੀ ਨੌਜਵਾਨ ਸਾਥੀ ਸਾਡੇ ਕੋਲ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਪਵਨ ਮਹਿਰਾ ਤੇ ਮੇਰਾ ਛੋਟਾ ਵੀਰ ਹਿਮਾਂਸ਼ੂ ਮਹਿਰਾ ਹੈ। ਬੜਾ ਅੱਛਾ ਲੱਗਿਆ ਕਿ ਲੋਕੀ ਆਪਣਾ ਜਨਮ ਦਿਨ ਬੜੇ ਅਲੱਗ-ਅਲੱਗ ਤਰੀਕੇ ਨਾਲ ਮਨਾਉਂਦੇ ਨੇ। ਕੋਈ ਗੋਆ ਜਾ ਕੇ ਮਨਾਉਂਦਾ ਹੈ, ਕੋਈ ਸ਼ਰਾਬ ਪੀ ਕੇ ਮਨਾਉਂਦਾ ਹੈ, ਕੋਈ ਮੀਟ ਖਾ ਕੇ ਮਨਾਉਂਦਾ ਹੈ। ਤੇ ਹਿਮਾਂਸ਼ੂ ਮਹਿਰਾ ਜੀ ਨੇ ਸੋਚਿਆ ਕਿ ਮੈਂ ਆਪਣਾ ਜਨਮ ਦਿਨ ਐਸਾ ਮਨਾਵਾਂ ਜਿਹਦੇ ਨਾਲ ਕਿ ਇੱਕ ਯੂਥ ਨੂੰ ਮੈਸੇਜ ਵੀ ਜਾਵੇ, ਸਮਾਜ ਨੂੰ ਮੈਸੇਜ ਜਾਵੇ, ਨਾਲ ਸਮਾਜ ਦਾ ਭਲਾ ਵੀ ਹੋ ਸਕੇ।
आज हमारे भाई हिमांशु क्वात्रा जी के जन्मदिन के ऊपर, हिमांशु मेहरा जी के जन्मदिन के ऊपर आज ये ब्लड डोनेशन कैंप लगाया गया है। और जिस हिसाब से मैं देख सकता हूँ, यहाँ पर युवाओं का एक सैलाब उमड़ा हुआ है, जो कि हिमांशु जी ने ये बहुत एक प्रेरणादायी काम किया है। जैसा हम लोग कहते हैं कि परोपकार में ही जीवन की सार्थकता है, ऐसे तो कुत्ते बिल्ले भी जीवन जीते हैं, तो इंसान की महानता इसी में है कि परोपकार करे। तो हिमांशु जी का आज ये प्रयत्न कि अपने एक संदेश देना चाहा उन्होंने कि जन्मदिन के ऊपर हम लोग ब्लड डोनेशन कैंप करके एक महान रक्तदान शिविर लगाकर मनु मनुष्यता की एक परोपकार के तौर पर हम लोग एक मिसाल कायम करें। तो ये कार्यक्रम की मैं बहुत बहुत उनको शुभकामनाएं देता हूं और युवा युवाओं के साथ उनका जो इस तरह का सैलाब सारा आज यहाँ पर आया है, उनको बहुत बहुत बधाई देता हूं और उनको साधुवाद देता हूं कि वो लोग इस तरह के कैंप में ज़्यादा से ज़्यादा आए हैं और मनुष्यता के लिए एक कदम आगे उनके साथ बढ़े हैं। धन्यवाद।
ਅੱਜ ਸਾਡੇ ਹਿਮਾਂਸ਼ੂ ਭਰਾ ਦੇ ਜਨਮ ਦਿਨ ਦੇ ਮੌਕੇ ਤੇ ਪਹਿਲਾ ਬਲੱਡ ਡੋਨੇਸ਼ਨ ਕੈਂਪ ਲੱਗਾ ਤੇ ਮੈਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਬਲੱਡ ਡੋਨੇਟ ਕਰਨ, ਜਿਹਦੇ ਨਾਲ ਕਿਸੇ ਦੀ ਜ਼ਿੰਦਗੀ ਜ਼ਿੰਦਗੀ ਬਚੇ, ਕਿਉਂਕਿ ਲੋਕ ਅੱਜ ਕੱਲ੍ਹ ਦੇ ਲੋਕ ਆਪਣਾ ਜਨਮ ਦਿਨ ਇਸ ਤਰੀਕੇ ਮਨਾਉਂਦੇ ਨੇ, ਜਿੱਦਾਂ ਮੰਨ ਲਓ ਕੋਈ ਕਲੱਬਾਂ 'ਚ ਮਨਾਉਂਦਾ ਹੈ, ਕੋਈ ਸ਼ਰਾਬ, ਦਾਰੂ, ਮੀਟ, ਹੁੱਲੜਬਾਜ਼ੀਆਂ ਕਰਦੇ ਨੇ ਲੋਕ। ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਨਸ਼ਿਆਂ ਤੋਂ ਬਚੋ। ਕੈਂਪ ਹੈ ਆਪਣਾ ਆਪਣਾ ਕਿਰਪਾਲ ਨਗਰ ਵੀ ਟੂ ਬੀ ਦੇ ਨਾਲ ਗੋਲਡਨ ਪਾਮ ਆਪਣਾ ਪੈਲੇਸ ਹੈ, ਉੱਥੇ ਲੱਗਾ ਕੈਂਪ।
ਸਾਡੇ ਵੀਰ ਹਿਮਾਂਸ਼ੂ ਦਾ ਜਨਮ ਦਿਨ ਆ, ਉੱਤੇ ਅਸੀਂ ਸਾਰੇ ਵੀਰ ਇੱਥੇ ਨੂੰ ਵਧਾਈ ਦੇਣ ਪਹੁੰਚੇ ਹਾਂ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਮੈਂ, ਸਾਡੇ ਨਾਲ ਨੌਬੀ, ਸਾਡਾ ਭਰਾ ਵਕੀਲ ਸਾਹਿਬ ਤੇ ਸਾਰੇ ਜਿੰਨੇ ਵੀ ਭਰਾ ਨੇ, ਹਿਮਾਂਸ਼ੂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਉਹਨੇ ਬਲੱਡ ਡੋਨੇਸ਼ਨ ਦਾ ਅੱਜ ਕੈਂਪ ਲਵਾਇਆ ਤੇ ਕੈਂਪ ਤੇ ਉਚੇਚੇ ਤੌਰ ਤੇ ਇੱਥੇ ਹਜ਼ਾਰਾਂ ਦੋਸਤਾਂ ਨੇ ਸ਼ਿਰਕਤ ਕੀਤੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਛੋਟੇ ਵੀਰ ਨੂੰ ਲੰਬੀ ਉਮਰ ਦੀ ਕਾਮਨਾ ਕਰਦੇ ਹਾਂ। ਧੰਨਵਾਦ।
ਕੀਤਾ ਵਾ ਜਿਹੜੇ ਖੂਨਦਾਨ ਕੈਂਪ ਹਿਮਾਂਸ਼ੂ ਮਹਿਰਾ ਵੱਲੋਂ ਲਗਾਇਆ ਗਿਆ ਉਹਨਾਂ ਦੇ ਜਨਮ ਦਿਨ ਤੇ, ਤੇ ਸਾਡਾ ਭਰਾ ਸਾਗਰ ਚੋਪੜਾ ਦਾ ਪੂਰਾ ਸਾਥ ਸੀ ਉਹਨਾਂ ਨੂੰ। ਤੇ ਜਿਹੜਾ ਖੂਨਦਾਨ ਇੱਕ ਦਾਨ ਐਸਾ ਵਾ ਕਿ ਇਹ ਬਹੁਤ ਵਧੀਆ ਦਾਨ ਆ ਤੇ ਹਰੇਕ ਬੰਦੇ ਨੂੰ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਇਹ ਕਿਸੇ ਨੂੰ ਬਲੱਡ ਦੀ ਲੋੜ ਹੁੰਦੀ ਆ ਤੇ ਉਹਨਾਂ ਦੀ ਗਾਂਹ ਹੈਲਪ ਹੋ ਜਾਂਦੀ ਆ। ਯੂਥ ਨੂੰ ਅਸੀਂ ਇਹੀ ਮੈਸੇਜ ਦਿੰਦੇ ਆ ਕਿ ਨਸ਼ੇ ਤੋਂ ਦੂਰ ਹੋ ਤੇ ਲੋਕਾਂ ਦੀ ਸੇਵਾ ਕਰੋ ਤੇ ਬਲੱਡ ਲੋਕਾਂ ਨੂੰ ਦਾਨ ਦਿਓ, ਤੇ ਇਸ ਕਰਕੇ ਕਈ- ਕਈਆਂ ਦੇ ਮਰੀਜ਼ ਬਚਣ ਤੇ ਕਈਆਂ ਦੀ ਡੈਥ ਹੋਣ ਡੈਥ ਨਾ ਹੋਵੇ।
Amarjit Singh, Royal Health Club General Secretary, District Amateur Body Building Association ਤੋਂ। ਅੱਜ ਅਸੀਂ ਪਹੁੰਚੇ ਇੱਥੇ ਗੋਲਡਨ ਪਾਮ ਪੈਲੇਸ ਦੇ ਵਿੱਚ, ਜਿੱਥੇ ਕਿ ਸਾਡੇ ਛੋਟੇ ਵੀਰ ਹਿਮਾਂਸ਼ੂ ਮਹਿਰਾ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਇੱਕ ਸਮਾਜ ਨੂੰ ਅਲੱਗ ਮੈਸੇਜ ਦੇਣ ਦੇ ਤੌਰ ਤੇ ਬਲੱਡ ਕੈਂਪ ਦਾ ਇਹਨਾਂ ਨੇ ਆਯੋਜਨ ਕੀਤਾ ਆਪਣੇ ਜਨਮ ਦਿਨ ਤੇ, ਕਿਉਂਕਿ ਲੋਕ ਕੇਕ ਕੱਟ ਕੇ ਮਨਾਉਂਦੇ ਆ ਜਾਂ ਕੋਈ ਦਾਰੂ ਪੀ ਕੇ ਮਨਾਉਂਦਾ ਜਾਂ ਕੋਈ ਕਿਸ ਤਰ੍ਹਾਂ ਮਨਾਉਂਦਾ, ਪਰ ਇਹਨਾਂ ਨੇ ਇੱਕ ਅਲੱਗ ਤਰ੍ਹਾਂ ਆਪਣਾ ਜਨਮ ਦਿਨ ਮਨਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਜਿੱਥੇ ਇਹਨਾਂ ਨੂੰ ਵਧਾਈ ਦਿੰਦੇ ਹਾਂ, ਉੱਥੇ ਇਹਨਾਂ ਨੂੰ ਅਸੀਂ ਪ੍ਰਸ਼ੰਸਾ ਦਾ ਪਾਤਰ ਵੀ ਮੰਨਦੇ ਹਾਂ। ਅਸੀਂ ਇਹਨਾਂ ਦੇ ਸ਼ਲਾਘਾਯੋਗ ਕੰਮ ਦੀ ਹੋਰ ਬਹੁਤ ਜ਼ਿਆਦਾ ਸ਼ਲਾਘਾ ਕਰਦੇ ਹਾਂ ਕਿ ਆਉਣ ਵਾਲੀ ਹੋਰ ਪੀੜ੍ਹੀਆਂ ਜਾਂ ਜਿਹੜੇ ਵੀ ਆਪਣੇ ਜਵਾਨ ਯੰਗ ਜਨਰੇਸ਼ਨ ਆ, ਇਸ ਤਰ੍ਹਾਂ ਦਾ ਮੈਸੇਜ ਆ, ਇਸ ਤਰ੍ਹਾਂ ਦਾ ਜਨਮ ਦਿਨ ਮਨਾਉਣ ਦੀ ਕੋਸ਼ਿਸ਼ ਕਰਿਆ ਕਰੋ, ਜਿਹਦੇ ਨਾਲ ਇੱਕ ਸੁਚੱਜੇ ਸਮਾਜ ਦੀ ਸਿਰਜਣਾ ਕੀਤੀ ਜਾ ਸਕੇ।
Ludhiana Live ਦੇ ਲਈ ਸੰਜੇ ਸੇਤਿਆ ਦੀ ਰਿਪੋਰਟ।